ਸਤਿਕਾਰਯੋਗ ਦੋਸਤੋ, ਅੱਜ ਆਪਾਂ ਦਰਸ਼ਨ ਕਰਨ ਆਏ ਸੀ ਬੜੇ ਪਵਿੱਤਰ ਸਥਾਨ, ਜੋ ਕਿ ਸਾਡੇ ਇਲਾਕੇ ਦਾ ਇੱਕ ਪੂਜਨੀਕ ਸਥਾਨ ਹੈਗਾ, ਗੁਰਦੁਆਰਾ ਬਾਉਲੀ ਸਾਹਿਬ। ਗੁਰਦੁਆਰਾ ਬਾਉਲੀ ਸਾਹਿਬ ਸੰਤ ਬਾਬਾ ਯੋਧਾ ਦਾਸ ਜੀ ਦੇ ਪਵਿੱਤਰ ਸਥਾਨ ਹੈ ਤੇ ਪਵਿੱਤਰ ਸਥਾਨਾਂ ਤੇ ਆਏ ਦਿਨ ਸੈਂਕੜੇ ਸੰਗਤਾਂ ਨਤਮਸਤਕ ਹੋਣ ਆਉਂਦੀਆਂ। ਅੱਜ ਐਤਵਾਰ ਆ, ਐਤਵਾਰ ਲੋਕਾਂ ਦੀ ਬੜੀ ਸ਼ਰਧਾ ਦੇ ਨਾਲ ਇੱਥੇ ਲੋਕ ਮੱਥਾ ਟੇਕਣ ਆਉਂਦੇ ਆ। ਤੇ ਆਓ ਆਪਾਂ ਦਰਸ਼ਨ ਕਰਦੇ ਆ ਸੰਤ ਬਾਬਾ ਯੋਧਾ ਦਾਸ ਜੀ ਦੇ ਸਥਾਨ ਗੁਰਦੁਆਰਾ ਬਾਉਲੀ ਸਾਹਿਬ ਦੇ। ਸੰਗਤ ਜੀਓ, ਗੁਰਦੁਆਰਾ ਬਾਉਲੀ ਸਾਹਿਬ ਹੈਗਾ ਜਿਹੜਾ, ਇਹ ਚਾਰਾਂ ਪਿੰਡਾਂ ਦੀ ਹੱਦ ਤੇ ਵਸਿਆ ਹੋਇਆ ਪਵਿੱਤਰ ਸਥਾਨ, ਸੰਤ ਬਾਬਾ ਯੋਧਾ ਦਾਸ ਜੀ ਦਾ ਪਵਿੱਤਰ ਸਥਾਨ ਹੈਗਾ। ਸ਼ੇਰ ਸਿੰਘ ਵਾਲਾ, ਬੀਹਲੇ ਵਾਲਾ, ਮਹਿਮੋਆਣਾ, ਮਾਨੀ ਵਾਲਾ ਤੇ ਇਹਦੇ ਸੈਂਟਰ ਦੇ ਵਿੱਚ ਹੈਗਾ ਜਿਹੜਾ ਪਵਿੱਤਰ ਸਥਾਨ ਹੈਗਾ। ਦੂਰ ਦੁਰੇਡੋਂ ਆਪਦੀਆਂ ਦਿਲੀ ਇੱਛਾਵਾਂ ਦੀ ਪੂਰਤੀ ਦੇ ਲੋਕ ਇੱਥੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਤੇ ਬਾਬਾ ਯੋਧਾ ਦਾਸ ਦੀਆਂ ਅਸੀਸਾਂ ਲੈਣ ਇੱਥੇ ਪਹੁੰਚਦੇ ਨੇ। ਬਾਉਲੀ ਸਾਹਿਬ ਦਾ ਸਥਾਨ ਹੈਗਾ, ਜਿਹੜੇ ਲੋਕ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਣ ਆਉਂਦੇ ਆ, ਉਹ ਪੰਜ ਇਸ਼ਨਾਨਾਂ ਤੇ ਇਸ਼ਨਾਨ ਇੱਥੋਂ ਬਾਉਲੀ ਸਾਹਿਬ ਦੀਆਂ ਇਹ ਪੌੜੀਆਂ ਹੈਗੀਆਂ, ਨੀਚੇ ਇੱਕ ਬਣਿਆ ਹੋਇਆ ਇਸ਼ਨਾਨ ਕਰਨ ਵਾਸਤੇ ਬਾਉਲੀ ਬਣੀ ਹੋਈ ਆ, ਉਸ ਤੇ ਬਾਬਾ ਜੀ ਦੇ ਇਹ ਪਵਿੱਤਰ ਸਥਾਨਾਂ ਤੇ ਆਉਂਦੇ ਨੇ ਲੋਕ। ਪਵਿੱਤਰ ਜਗ੍ਹਾ ਤੇ ਸੰਤ ਬਾਬਾ ਯੋਧਾ ਦਾਸ ਜੀ ਦਾ ਜਿਹੜਾ ਕਿ ਸੰਸਕਾਰ ਕੀਤਾ ਗਿਆ ਸੀ, ਇੱਥੇ ਉਹਨਾਂ ਦੀ ਇਹ ਭੋਰਾ ਹੈਗਾ ਉਹ ਬਣਿਆ ਹੋਇਆ, ਜਿਹੜੇ ਦਰਸ਼ਨ ਆਪਾਂ ਤੁਹਾਨੂੰ ਕਰਵਾ ਚੁੱਕੇ ਹਾਂ।
ਸੁਣਿਆ ਦੁਖ ਪਾਪ ਕਾ ਨਾਸ। ਸੁਣਿਆ ਮੁਖ ਸਲਾਹਣ ਮੰਦ। ਸੁਣਿਆ ਸਾਧ ਸਿਮਰਤ ਵੇਦ। ਸੁਣਿਆ ਦੁਖ ਪਾਪ ਕਾ ਨਾਸ। ਸੁਣਿਆ ਅਖਰ ਕਾ ਇਸਨਾਨ। ਸੁਣਿਆ ਲਾਗੇ ਸਹਿ ਧਿਆਨ। ਸੁਣਿਆ ਦੁਖ ਪਾਪ ਕਾ ਨਾਸ। ਸੁਣਿਆ ਸੇ ਪੀਰ ਪਾਤਸ਼ਾਹ। ਸੁਣਿਆ ਆਪ ਹੋਵੇ ਅਸਗਾਹ। ਸੁਣਿਆ ਦੁਖ ਪਾਪ ਕਾ ਨਾਸ। ਜੇ ਕੋ ਕਹੈ ਪਿਛੇ ਪਛਤਾਏ।
ਪੰਚੇ ਬਾਹਰ ਚੱਲਤੇ ਮਾਨ।
ਪੰਛੀ ਸੋਹੇ ਜਲ ਰਾਜਾਨ।
ਬਾਦਸ਼ਾਹ ਬਾਬਰ ਏਕ ਧਿਆਨ।
ਏਕੋ ਕਹੇ ਕਰੇ ਵਿਚਾਰ।
ਕਰਤੇ ਕਿਆ ਕਰਨੇ ਨਾਹੀ ਸ਼ੁਮਾਰ।
ਸੰਤੋਖ ਰੰਗੈ ਆਟਾ ਭੂਤ।
ਸੰਤੋਖ ਪਾਪ ਰਖਿਆ ਨਿਤ ਸੂਤ।
ਏਕੋ ਛੁਟੇ ਹੋਵੈ ਤਿਆਰ।
ਧਵਲੇ ਉੱਪਰ ਕੇਤਾ ਭਾਰ।
ਕੱਚੀ ਹੋਰ ਭਲੀ ਹਜ਼ੂਰ।
ਜੈਸੇ ਭਾਰ ਭਲੇ ਕਮਜ਼ੋਰ।
ਰੀਤ ਰਾਤ ਲਗਾ ਕੇ ਨਾਮ।
ਸਭਨਾ ਲਿਖਿਆ ਉਰੀ ਕਲਾਮ।
ਗੁਰਮਤਿ ਦੇ
ਇਹੋ ਲੇਖਾ ਲਿਖ ਜਾਣੈ ਕੋਇ।
ਲੇਖਾ ਲਿਖਿਆ ਕੇਤਾ ਹੋਏ।
ਕੇਤਾ ਦਾਨ ਸੁਆਲਿਓ ਰੂਪ।
ਕੇਤੀ ਦਾਨ ਜਾਣੇ ਕੌਣ ਕੂਟ।
ਕੀਤਾ ਪਸਾਉ ਏਕੋ ਪਗਾਉ।
ਤੈਸੇ ਹੋਏ।
ਜਿਹੜੀ ਇਹ ਜਗ੍ਹਾ ਹੈਗੀ ਆ, ਇਹ ਪਹਿਲਾਂ
ਜਾਣੈ ਕੋਇ।
ਆਖਾ ਕਿਵ ਸਲਾਈ।
ਗੁਰਦੁਆਰਾ ਸਾਹਿਬ ਜੀ ਦੀ ਪਵਿੱਤਰ ਇਮਾਰਤ ਤੋਂ ਪਹਿਲਾਂ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਹੈਗੇ ਜਿਹੜੇ ਇੱਥੇ ਸੰਬੋਧਿਤ ਸਨ ਤੇ ਇੱਥੇ ਇਹਨਾਂ ਦੀ ਆਪਾਂ ਜਿਹੜੇ ਦਰਸ਼ਨ ਕਰਦੇ ਹੁੰਦੇ ਸੀ।
ਅੰਤ ਨ ਜਾਪੇ ਪਾਰਾਵਾਰ।
ਅੰਤ ਕਾਲ
ਤਾਕੀ ਅੰਤ ਨ ਪਾਏ ਜਾਏ।
ਇਹੋ ਅੰਤ ਜਾਣੇ ਕੋਏ।
ਬਹੁਤਾ ਕਹੀਏ ਬਹੁਤਾ ਹੋਏ।
ਵੱਡਾ ਸਾਹਿਬ ਉੱਚਾ ਥਾਉ।
ਉੱਚੇ ਉੱਪਰ ਉੱਚਾ ਨਾਉ।
ਏਵਡ ਉੱਚਾ ਹੋਵੇ ਕੋਏ।
ਕਿਸ ਉੱਚੇ ਕੋ ਜਾਣੈ ਸੋਏ।
ਏਵਡ ਆਪ ਜਾਣੇ ਆਪ ਆਪ।
ਨਾਨਕ ਨਦਰੀ ਲੱਗੀ ਰਾਤ।
ਬਹੁਤਾ ਕੋ ਲਿਖਿਆ ਨਾ ਜਾਏ।
ਵੱਡਾ ਦਾਤਾ ਸਿਮਰ ਮਾਏ।
ਕੇਤੇ ਮੰਥ ਜੁਗ ਵਪਾਰ।
ਕੇਤੇ ਰੰਗ ਚਾਰ।
ਕੇਤੇ ਸਭ ਤੇ ਵਿਕਾਰ।
ਕੇਤੇ ਲੈ ਲੈ ਮੁਕਤ ਪਾਏ।
ਕੇਤੇ ਮੂਰਖ ਖਾਏ ਖਾਏ।
ਕੇਤੇ ਭੂਖ ਭੂਖ ਮਾਰ।
ਕੇਤੀ ਰਾਹ ਤੇਰੀ ਦਰਬਾਰ।
ਏਕ ਨਾਸੀ ਭਾਣੈ ਹੋਏ।
ਉਹ ਰਾਖ ਨਾ ਸਕੇ ਕੋਏ।
ਏਕੋ ਮਾਈ ਆਪ ਪਾਏ।
ਉਹ ਜਾਣੇ ਜਤੀਆਂ ਮੁਹਾਰੇ।
ਆਪੇ ਜਾਣੈ ਆਪੇ ਲੇ।
ਆਖੇ ਤੇਰੀ ਤੇਰੀ ਤੇਰੇ।
ਵਿਸ਼ਨੂੰ ਵਰਤੈ ਲਿਖ ਸਲਾਮ।
ਨਾਨਕ ਪਾਤਸ਼ਾਹ
ਬਰਮਾ ਦੇਵੀ।
ਗੁਰੂ ਨਾਨਕ ਲੇਵਾ ਸਤ ਸੰਗਤ ਜੀਓ, ਇਹ ਤਪ ਸਥਾਨ ਬਾਬਾ ਯੋਧਾ ਦਾਸ ਜੀ 19ਵੀਂ ਸਦੀ ਦੇ ਮਹਾਨ ਸੂਫੀ ਸੰਤ ਤੇ ਸਮਾਜ ਸੇਵੀ ਹੋਏ ਨੇ।
ਸੋਹਣ ਸਦਾ ਸਵਾਰੇ।
ਉਹਨਾਂ ਦਾ ਜਿਹੜਾ ਹੈ ਇਹ ਤਪ ਸਥਾਨ ਹੈਗਾ। ਬਾਬਾ ਜੀ ਨੇ ਇੱਥੇ ਬੜੇ ਲੰਮੇ ਸਮੇਂ ਰਹਿ ਕੇ ਜਿਹੜਾ ਹੈ ਉਹ ਤਪ ਕੀਤਾ ਤੇ ਗੁਰੂ ਮਹਾਰਾਜ ਦਾ ਨਾਮ ਧਿਆਇਆ ਤੇ ਆਸੇ-ਪਾਸੇ ਹੈਗਾ ਜਿਹੜਾ ਸਮਾਜ ਸੇਵਾ ਵਾਸਤੇ ਬਾਬਾ ਜੀ ਨੇ ਉਸ ਟਾਈਮ ਜਿਹੜੀ ਪਾਣੀ ਦੀ ਬੜੀ ਵੱਡੀ ਸਮੱਸਿਆ ਹੁੰਦੀ ਸੀ, ਬਾਬਾ ਜੀ ਨੇ ਉੱਥੇ ਇਸ ਸਾਡੇ ਇਲਾਕੇ ਦੇ ਆਸੇ-ਪਾਸੇ ਕਈ ਜਗ੍ਹਾਵਾਂ ਤੇ ਹੈਗਾ ਜਿਹੜਾ ਖੂਹੀਆਂ ਦਾ ਨਿਰਮਾਣ, ਬਾਉਲੀਆਂ ਦਾ ਨਿਰਮਾਣ, ਖੂਹੀਆਂ ਦਾ ਨਿਰਮਾਣ ਕਰਵਾਇਆ ਤਾਂ ਜੋ ਹੈਗਾ ਰਾਹਗੀਰਾਂ ਨੂੰ ਜਾਂਦਿਆਂ ਨੂੰ ਹੈਗਾ ਜਿਹੜਾ ਇਹ ਪਾਣੀ ਦਾ ਪ੍ਰਬੰਧ ਹੋ ਸਕੇ ਤੇ ਪਾਣੀ ਦੀ ਪਿਆਸ ਨਾ ਲੱਗ ਸਕੇ। ਬਾਬਾ ਜੀ ਪੂਰੇ ਕਹਿਣੀ ਤੇ ਕਰਨੀ ਦੇ ਪੱਕੇ ਸਨ। ਸੰਗਤਾਂ ਉਹਨਾਂ ਦੇ ਕੋਲੇ ਆਉਂਦੀਆਂ ਸਨ ਅਤੇ ਆਪਦਾ ਵਰ ਅਤੇ ਬਖਸ਼ਿਸ਼ ਸੰਗਤਾਂ ਨੂੰ ਉਹ ਕਰਦੇ ਸਨ।
ਜੋ ਤਿਸ ਭਾਵੈ ਸੋਈ ਕਰਸੀ।
ਇੱਕ ਲਾਏ ਦੀ ਬਾਣ।
ਜੋ ਤਿਸ ਭਾਵੈ ਤਿਵੈ ਚਲਾਵੈ।
ਕਿਉ ਹੋਵੈ ਫਰਮਾਨ।
ਉਹ ਵੇਖੇ ਉਹ ਨਾ ਨਜ਼ਰ ਆਵੈ।
ਬਹੁਤਾ ਇਹੋ ਵਿਧਾਨ।
ਆਦੇਸ ਤੇ ਆਦੇਸ।
ਆਗਤ
ਜੁਗ ਜੁਗ ਏਕੋ।
ਅਰਥ ਲੋਏ ਲੋਏ।
ਸਤਸੰਗ ਜੀਓ, ਇਹ ਜਿਹੜੇ ਪਵਿੱਤਰ ਸਥਾਨ ਦੀ ਸੇਵਾ ਬਾਬਾ ਯੋਧਾ ਦਾਸ ਜੀ ਤੋਂ ਬਾਅਦ ਬਾਬਾ ਰਾਮ ਸਰੂਪ ਜੀ ਪਿਪਲੀ ਵਾਲੇ ਸੰਤਾਂ ਕੋਲੇ ਚਲੀ ਗਈ। ਉਸ ਤੋਂ ਬਾਅਦ ਬਾਬਾ ਅਜੀਤ ਸਿੰਘ ਜੀ ਜੰਡ ਸਾਹਿਬ ਵਾਲਿਆਂ ਕੋਲੇ ਇਹ ਸੇਵਾ ਗਈ। ਉਸ ਤੋਂ ਬਾਅਦ ਬਾਬਾ ਮੱਘਰ ਜੀ ਜਿਹੜੀ ਇਸ ਪਵਿੱਤਰ ਸਥਾਨਾਂ ਦੀ ਸੇਵਾ ਕਰਕੇ ਇਹਨੂੰ ਹੈਗਾ ਜਿਹੜਾ ਪੂਰਾ ਚਾੜਿਆ ਤੇ ਹੁਣ ਹੈਗੀ ਜਿਹੜੀ ਚਾਰਾਂ ਪੰਜਾਂ ਪਿੰਡਾਂ ਦੀ ਜਿਹੜੀ ਹੈਗੀ ਸਮੂਹ ਕਮੇਟੀ ਬਣੀ ਹੋਈ ਆ। ਕਮੇਟੀ ਹੈਗੀ ਜਿਹੜੀ ਇਹ ਇਸ ਗੁਰਦੁਆਰੇ ਦਾ ਹੈਗਾ ਜਿਹੜਾ ਪੂਰਾ ਪ੍ਰਬੰਧ ਹੈਗੀ ਸਾਂਭਦੀ ਹੈ ਤੇ ਮੁੱਖ ਜਿਹੜੇ ਹੈੱਡ ਗ੍ਰੰਥੀ ਹੈਗੇ ਆ ਬਾਬਾ ਵਿਰਸਾ ਜੀ, ਉਹ ਇਸ ਸਥਾਨਾਂ ਦੀ ਅੱਜ ਕੱਲ ਸੇਵਾ ਕਰ ਰਹੇ ਨੇ।